ਮੈਂ ਦੇ ਆਉਣ ਸਾਰ ਇੱਥੇ ਇਹਨਾਂ ਨੇ ਆ ਕੇ, ਹਾਲੇ ਮੈਂ ਖੜ੍ਹਾ ਹੀ ਆ ਘਰੇ, ਗੱਡੀਆਂ ਲਾਈਆਂ ਪੰਜ ਛੇ ਆ ਕੇ ਬਾਹਰ। ਡੀਐਸਪੀ ਫੂਲ ਕਹਿੰਦਾ ਵੀ ਮੈਂ ਤੁਹਾਨੂੰ ਮਿਲਣ ਆਇਆ। ਚਲੋ ਪੁੱਛ ਗਿੱਛ ਕਰਕੇ ਮੈਂ ਬਾਰ ਵੀ ਖੋਲ੍ਹਤਾ ਇੱਕ ਵਾਰੀ, ਬਾਹਲੀ ਗੱਲਬਾਤ ਨਹੀਂ ਕਰੀ, ਵਾਪਸ ਚਲੇ ਗਏ ਆ। ਵਾਪਸ ਜਾ ਕੇ ਫੇਰ ਵਾਪਸ ਆ ਗਿਆ। ਹੁਣ ਦੁਬਾਰਾ ਆਲੇ ਦੁਆਲੇ ਸਾਰੇ ਘਰ ਦੇ ਖੜ੍ਹ ਗਏ ਆ। ਮੇਰੀ ਬਾਈ ਨਮਤੋਜ ਦਾ ਮੈਨੂੰ ਫੋਨ ਆਇਆ, ਉਹ ਕਹਿੰਦਾ ਵੀ ਜਿਹੜਾ ਮੁੰਡਾ ਕੁੰਬੜਾ ਪਿੰਡ ਦੇ ਵਿੱਚ, ਜਿਹੜੇ ਮੁੰਡੇ ਦੀ ਉਸ ਦਿਨ ਇੱਕ ਦੀ ਮੌਤ ਹੋ ਗਈ ਸੀਗੀ, ਜਿਸ ਦਿਨ ਉਹ ਦੋ ਮੁੰਡੇ ਮਾਰੇ ਆ, ਜਿਹੜੇ ਦੂਜੇ ਮੁੰਡੇ ਦੇ ਅੱਖ ਦੇ ਵਿੱਚ ਛੁਰਾ ਮਾਰਿਆ ਸੀ, ਉਹਦੀ ਕਹਿੰਦੇ ਅੱਜ ਮੌਤ ਹੋਈ ਆ। ਤੇ ਅੱਜ ਉੱਥੋਂ ਫਿਰ ਮੈਨੂੰ ਇੰਨੀ ਗੱਲ ਤੋਂ ਬਾਅਦ ਜਦੋਂ ਪਤਾ ਲੱਗਾ ਤੇ ਮੈਂ ਫੋਨ ਵੀ ਕੀਤਾ ਉੱਥੇ ਮੁੰਡਿਆਂ ਨੂੰ, ਉਹ ਕਹਿੰਦੇ ਬਾਈ ਇੱਥੇ ਸਾਰੇ ਕੁੰਬੜਾ ਪਿੰਡ ਨੂੰ ਘੇਰਾ ਪਾਇਆ ਹੋਇਆ ਪੁਲਿਸ ਦਾ, ਸਾਰੇ ਪਿੰਡ ਨੂੰ ਘੱਟੋ ਘੱਟ 1000-1200 ਬੰਦਾ ਆਲੇ ਦੁਆਲੇ ਪੁਲਿਸ ਘੇਰੀ ਖੜ੍ਹੀ ਹੈ ਕੁੰਬੜਾ ਪਿੰਡ ਦਾ। ਜਾਣੇ ਮਾਰਨਾ ਵੀ ਆ ਤੇ ਸਾਹ ਵੀ ਨੀ ਉੱਚਾ ਲੈਣ ਦੇਣਾ। ਦੋ ਮੁੰਡੇ ਮਰੇ ਨੇ, ਦੋ ਬੱਚੇ ਮਰੇ ਨੇ 16-16, 17-17 ਸਾਲ ਦੀ ਉਮਰ ਦੇ। ਵੀ ਜੇ ਅਸੀਂ ਇਸ ਗੱਲ ਨੂੰ ਲੈ ਕੇ ਬੋਲਦੇ ਆਂ, ਸਾਡੇ ਜਵਾਕ ਮਾਰੇ ਜਾ ਰਹੇ ਆ ਪੰਜਾਬ ਦੇ, ਤਾਂ ਇਹ ਕਹਿੰਦੇ ਪ੍ਰਸ਼ਾਸਨ ਨਾਲ ਖੜ੍ਹਦਾ, ਸਰਕਾਰ ਨਾਲ ਖੜ੍ਹਦੀ ਆ। ਹੈਰਾਨੀਜਨਕ ਗੱਲ ਦੇਖੋ, ਮੈਨੂੰ ਚੇਤੇ ਵੀ ਨਹੀਂ ਗੱਲ ਦੀ, ਪਤਾ ਵੀ ਨਹੀਂ ਯਾਰ ਵੀ ਉਹ ਮੁੰਡਾ ਮਰ ਚੁੱਕਿਆ। ਮੈਨੂੰ ਇੱਥੋਂ ਉਦੋਂ ਬਾਅਦ ਪਤਾ ਲੱਗਦਾ ਆਉਣ ਤੋਂ, ਇਹ ਪੁਲਿਸ ਮੇਰੇ ਪਹਿਲਾਂ ਘਰੇ ਖੜ੍ਹੀ ਹੁੰਦੀ ਹੈ। ਹੁਣ ਇਹ ਪੰਜਾਬੀਓ ਤੁਸੀਂ ਸੋਚਣਾ ਵੀ ਜੇ ਤਾਂ ਤੁਸੀਂ ਐਂ ਚੁੱਪ ਕਰਕੇ ਘਰਾਂ 'ਚ ਬੈਠੇ ਰਹਿਣਾ ਤਾਂ ਫਿਰ ਮਰਵਾਈ ਜਾਓ ਜਵਾਕ। ਅਸੀਂ 3 ਦਸੰਬਰ ਨੂੰ ਜਿਹੜਾ ਬੰਨ੍ਹ ਮਾਰਨ ਜਾ ਰਹੇ ਹਾਂ ਬੁੱਢੇ, ਉਹ ਉਦੋਂ ਪਹਿਲਾਂ ਵੀ ਆਹੀ ਕੁਝ ਕਰਨਗੇ। ਸ਼ਾਇਦ ਐ ਨਹੀਂ ਪਤਾ ਉਦੋਂ ਪਹਿਲਾਂ ਹੀ ਕੋਈ ਗ੍ਰਿਫਤਾਰੀ ਕਿਸੇ ਕੇਸ 'ਚ ਪਾ ਦੇਣ ਜਾਂ ਉਦੋਂ ਨਿਕਲਣ ਹੀ ਨਾ ਦੇਣ ਜਾਂ ਕਿਸੇ ਪਾਸੇ ਫੜ ਲੈਣ।
ਅੱਜ ਵੀ ਬਾਈ ਤੁਹਾਨੂੰ ਲੱਗਦਾ ਵੀ ਜਿਹੜਾ ਗ੍ਰਿਫਤਾਰੀ ਹੋ ਸਕਦੀ ਵੀ ਇਹ ਜਿਹੜਾ 3 ਦਸੰਬਰ ਨੂੰ ਆਪਾਂ ਇਕੱਠ ਕਰਨ ਜਾ ਰਹੇ ਹਾਂ, ਉਹਦੇ ਸੰਬੰਧ ਦੇ ਵਿੱਚ?
ਨਹੀਂ, ਹਲੇ ਕੀ ਕਰਨਗੇ, ਪਰ ਫਿਲਹਾਲ ਮੈਂ ਇਹ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਹਾਲਾਤ ਬਣੀ ਜਾਂਦੇ ਨੇ ਪੰਜਾਬ ਦੇ, ਇਹ ਕਿਉਂ ਬਣੀ ਜਾਂਦੇ? ਚਲ ਧੰਨਵਾਦ ਕਰਦਾ ਮੇਰੇ ਪਿੰਡ ਦਾ ਮੈਂ, ਸਾਰਾ ਮੇਰਾ ਨਗਰ ਖੜ੍ਹਾ। ਮਾੜਾ ਜਿਹਾ ਵੀ ਇੱਥੇ ਮੈਂ ਜਦੋਂ ਹੀ ਲਾਈਵ ਹੋਇਆ ਤੇ ਨਾਲ ਹੀ ਨਾਲ ਉਹਨਾਂ ਨੂੰ ਪਤਾ ਲੱਗ ਗਿਆ ਪਿੰਡ ਵਾਲਿਆਂ ਨੂੰ, ਉੱਥੋਂ ਵੀ ਆ ਗਏ, ਕੁਝ ਆਸੇ ਪਾਸੋਂ ਵੀ ਮੁੰਡੇ ਚੱਲ ਕੇ ਪਿੰਡਾਂ ਚੋਂ ਆ ਗਏ ਆ। ਜੇ ਅਸੀਂ ਐ ਨਾ ਇਕੱਠੇ ਹੋਏ ਤਾਂ ਕੱਲੇ ਕੱਲੇ ਨੂੰ ਜਦੋਂ ਮਰਜ਼ੀ ਫੜ ਕੇ ਦੱਬ ਦੇਣਗੇ ਬਾਈ। ਇਹਨਾਂ ਨੇ ਸਾਡੀ ਆਵਾਜ਼ ਨਹੀਂ ਉੱਚੀ ਹੋਣ ਦੇਣੀ, ਇਹ ਧੱਕੇਸ਼ਾਹੀ ਐਂ ਚੱਲਦੀ ਰਹਿਣੀ ਆ। ਸੋ ਮੇਰੀ ਅਪੀਲ ਆ ਤੁਹਾਨੂੰ ਸਮੁੱਚੇ ਪੰਜਾਬੀਆਂ ਨੂੰ ਕਿ ਇਹਨਾਂ ਨੇ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਦੱਬਣਾ, ਆਵਾਜ਼ ਦੱਬਣੀ ਆ, ਜਿਹੜੇ ਬੰਦੇ ਤੁਹਾਡੀ ਖਾਤਰ ਗੱਲ ਕਰਦੇ ਆ।
ਇੱਕ ਗੱਲ ਹੋਰ ਪੁੱਛਣੀ ਚਾਹੁੰਦਾ ਵੀ ਪੁਲਿਸ ਤਾਂ ਅੱਜ ਹੁਣ ਵੀ ਬਹੁਤ ਖੜ੍ਹੀ ਆ ਤੇਰੇ ਗੇਟ 'ਚ, ਮੈਥੋਂ ਹਨੇਰੇ 'ਚੋਂ ਮੈਂ ਦਿਖਾਈ ਨਹੀਂ ਗਈ, ਤੇਰੇ ਨਾਲ ਵੀ ਗੱਲਬਾਤ ਕਰਾਉਣੀ। ਮੈਂ ਤਾਂ ਇਹ ਪੁੱਛਣਾ ਚਾਹੁੰਦਾ ਵੀ ਇਹ ਹੁਣ ਆ ਬਾਈ, ਚਲੋ ਤੁਹਾਡੇ ਪਿੰਡ ਵਾਲੇ ਖੜ੍ਹੇ ਆ, ਇਹ ਰਾਤ ਨੂੰ ਵੀ ਫੇਰ ਹਜੇ ਗ੍ਰਿਫਤਾਰ ਕਰ ਸਕਦਾ, ਕੀ ਬਣੂਗਾ ਇਸ ਤੋਂ ਬਾਅਦ? ਹਜੇ ਕਿਹੜਾ ਪੁਲਿਸ ਚਲੀ ਗਈ? ਉਹ ਨਹਿਰ ਤੇ ਵੀ ਖੜ੍ਹੀ ਆ।
ਗ੍ਰਿਫਤਾਰੀ ਦੀ ਗੱਲ ਨਹੀਂ, ਗ੍ਰਿਫਤਾਰੀ ਤਾਂ ਮੈਂ ਇਹਨਾਂ ਨੂੰ ਪਹਿਲੇ ਕਰਦੇ ਮੈਂ ਬਾਰ ਵੀ ਖੋਲ੍ਹਿਆ।
ਹਾਂ, ਲਾਈਵ ਚੱਲਿਆ ਤੇਰਾ ਬਾਈ ਪੇਜ ਤੇ।
ਮੈਂ ਬਾਰ ਖੋਲ੍ਹਦਾ, ਜੇ ਮੈਂ ਟੱਪਣਾ ਹੁੰਦਾ ਤਾਂ ਮੈਂ ਟੱਪ ਜਾਂਦਾ। ਗੱਲ ਦੱਸੋ ਕੀ ਆ? ਮੈਂ ਕੋਈ ਚੋਰ ਥੋੜ੍ਹੀ ਆ, ਮੈਂ ਕੋਈ ਕ੍ਰਾਈਮ ਕੀਤਾ, ਜੁਰਮ ਕੀਤਾ, ਮੈਂ ਘਰ ਛੱਡ ਕੇ ਭੱਜੂੰਗਾ? ਕਿਉਂ ਭੱਜੂੰਗਾ? ਖੜ੍ਹਾ ਵਾਂ, ਦੱਸੋ ਕੀ ਗੱਲ ਕਰਨ ਆਏ ਆ?
ਉਹ ਨਹੀਂ ਗੱਲ ਹੈਗੀ। ਪਰ ਗੱਲ ਸਵਾਲ ਇਹ ਆ ਵੀ ਠੀਕ ਆ, ਉਹ ਗੱਲ ਸਾਡੇ ਵਰਗਿਆਂ ਨੂੰ ਫੜ ਲੈਣਗੇ ਜਾਂ ਨਜ਼ਰਬੰਦ ਕਰ ਜਾਂ ਘੇਰ ਲੈਣਗੇ ਘਰਾਂ ਦੇ ਵਿੱਚ, ਤੇ ਆਮ ਲੋਕ ਕਿੱਥੇ ਆ? ਕੀ ਆਮ ਲੋਕ ਸਾਡੇ ਕਿਤੇ ਪਹੁੰਚਣਗੇ? ਕਿਸੇ ਮਸਲੇ ਤੇ ਇਕੱਠੇ ਹੋ ਜਾਣਗੇ?
ਹਾਂ, ਜਿੰਨਾ ਚਿਰ ਲੋਕ ਨਹੀਂ ਨਾ ਇਕੱਠੇ ਹੁੰਦੇ, ਕੋਈ ਹੱਲ ਨਹੀਂ।
ਇਹ ਲੋਕਾਂ ਨੇ ਇਕੱਠਾ ਹੋਣਾ
ਐਤਕੀ ਇਹ ਝੋਨਾ ਵੀ ਲੋਕਾਂ ਦੇ ਇਕੱਠ ਨੇ, ਯੂਨੀਅਨਾਂ ਨੇ ਵਿਕਿਆ ਤਾ, ਸਰਕਾਰਾਂ ਤਾਂ ਹੱਥ ਖੜੇ ਕਰ ਗਈਆਂ।
ਇਹ ਵੀ ਨਹੀਂ ਵਿਕਦਾ।
ਹਾਂ, ਗਾਹਾਂ ਨੂੰ ਇਹ ਵੀ ਨਹੀਂ ਵਿਕਦਾ।
ਨਾ, ਨਾ, ਇਹ ਵੀ ਤੁਸੀਂ ਭੁੱਲ ਜਾਓ ਵੀ ਤੁਹਾਡਾ ਝੋਨਾ ਵਿਕ ਜੂਗਾ, ਚੱਕਣੇ ਨਹੀਂ ਕਿਸੇ ਨੇ, ਡਾਲ ਨਹੀਂ ਚੱਕਣਾ।
ਹਾਂ, ਚਾਰੇ ਪਾਸਿਓਂ ਘੇਰਾਬੰਦੀ ਆ।
ਬਾਕੀ ਪੰਚਾਇਤ ਖੜੀ ਆ ਮੇਰੇ ਪਿੰਡ ਦੀ, ਆ ਪੁੱਛ ਕੇ ਆਏ ਹੁਣੇ, ਦੱਸਿਓ ਬਾਈ ਕੀ ਆਂਹਦੇ ਆ?
ਉਹ ਕਹਿੰਦੇ ਵੀ ਬਸ ਅਸੀਂ ਡਿਊਟੀ ਵਜਾਉਣੇ ਆ।
ਟਾਈਮ ਟਪਾ ਕੇ
ਟਾਈਮ ਟਪਾ ਕੇ ਵਗ ਜਾਵਾਂਗੇ। ਇਹ ਮਸਲਾ ਦੱਸੋ।
ਹਾਂ।
ਬਸ ਚੁੱਪ। ਚੁੱਪ ਕਰ। ਮਸਲਾ ਕੁਛ ਨਹੀਂ ਦੱਸਿਆ।
ਮਸਲਾ ਦੱਸ ਦੇ।
ਮਸਲਾ ਨਹੀਂ ਦੱਸਿਆ।
ਹਾਂ।
ਮਸਲਾ ਕਹਿੰਦੇ ਟਾਈਮ ਟਪਾਉਣੇ, ਡਿਊਟੀ ਕਰਦੇ ਆ। ਮਸਲਾ ਕੁਛ ਨਹੀਂ ਦੱਸਿਆ।
ਨਹੀਂ, ਮਸਲੇ ਤੋਂ ਬਿਨਾਂ ਤਾਂ ਵੀ ਆਇਆ ਹੁਣ ਆਇਆ ਹਰਿਆ ਦਾ ਘਰ ਹੀ ਕਿਉਂ ਦਿਸਦਾ?
ਆਏ ਬਾਈ ਆ
ਚੱਕਰ ਤਾਂ ਇਹ ਇਸ ਨੂੰ ਹੀ ਪੁੱਛਣਗੇ। ਹਾਂ। ਪੰਚਾਇਤ ਤੌਰ ਤੇ ਭਾਈ ਦੱਸੋ ਤੁਸੀਂ ਆਏ ਹੋਏ ਹੋ, ਵੀ ਕੋਈ ਗੱਲਬਾਤ ਤਾਂ ਦੱਸੋ ਸਾਨੂੰ।
ਬਾਈ ਪੰਚਾਇਤ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਏ ਯਾਰ।
ਕੌਣ, ਡੀਐਸਪੀ ਖੜਾ?
ਨਾ,
ਨਹੀਂ, ਐਸਐਚਓ।
ਐਸਐਚਓ ਖੜੇ ਆ।
ਐਸਐਚਓ, ਡੀਐਸਪੀ ਬਾਗੇ।
ਤੇ ਹੋਰ ਬਾਈ ਫਿਰ ਤੂੰ ਕੀ ਕਹਿਣਾ ਚਾਹੁੰਦਾ ਵੀ ਲੋਕਾਂ ਨੂੰ ਬਾਜ ਮਾਰੋ ਬਈ, ਏਕਾ ਕਰ ਲਓ, ਨਹੀਂ ਪੱਲੇ ਕੱਖ ਨਹੀਂ, ਚਾਰੇ ਪਾਸੇ ਤੁਹਾਨੂੰ ਘੇਰਾਬੰਦੀ ਹੋ ਰਹੀ ਹੈ।
ਪੈ ਗਿਆ ਘੇਰਾ ਤਾਂ ਯਾਰ।
ਹਾਂ, ਇਕੱਠੇ ਹੋ ਜਾਓ, 3 ਤਰੀਕ ਨੂੰ ਵੀ ਆ ਜਾਓ। ਹੁਣ ਵੀ ਲੱਖੇ ਬਾਈ ਨਾਲ ਥਾਂ ਥਾਂ ਤੇ ਖੜਨ ਦੀ ਲੋੜ ਆ। ਬੰਦੇ ਲੜਨ ਵਾਲੇ ਵੀ ਨਹੀਂ ਰਹੇ ਬਾਹਲੇ।
ਸੋਨੂੰ ਤਾਂ ਬਿੱਲੇ ਨੂੰ ਘੇਰਾ ਪੈ ਗਿਆ, ਚਾਰ ਚੁਫੇਰੋਂ ਡਾਂਗਾਂ ਲਈ ਖੜੇ ਆ।
ਬਾਕੀ ਬਾਈ
ਬਿੱਲੇ ਮਾਰਨੇ ਖੜੇ ਹੁੰਦੇ, ਜਿੱਧਰ ਨੂੰ ਬਿੱਲਾ ਨਿਕਲਦਾ ਨੱਕ ਤੇ ਮਾਰਦੇ ਆ, ਤੁਹਾਡਾ ਉਹ ਹਾਲ ਹੋਇਆ ਖੜਾ।
ਜਿਹੜੀ ਪੁਲਿਸ ਨੇ ਲੋਕਾਂ ਦੀ ਰੱਖਿਆ ਕਰਨੀ ਹੁੰਦੀ ਆ, ਹੁਣ ਤਾਂ ਉਹ ਪੁਲਿਸ ਨੂੰ ਵੀ ਪੈਣ ਲੱਗ ਗਿਆ। ਆਹ ਦੇਖਿਆ ਤੁਸੀਂ ਵੀਡੀਓ ਤੇ ਕਿਵੇਂ ਗਲ ਪਈ ਜਾਂਦੇ ਆ ਪੁਲਿਸ ਦੇ।
ਕਿੰਨੇ ਗੱਪ ਮਾਰੇ ਸੀ, ਮੈਂ ਆਮ ਘਰ ਦਾ ਜਵਾਕ ਆ, ਮੇਰਾ ਆਸੇ ਟਰੈਕਟਰ ਨੇ ਹੈਂਡਲ ਨੇ ਮੇਰਾ ਗੁੱਟ ਤੋੜਤਾ ਸੀ। ਕੀ ਕੁਛ ਕਹਿ ਕੇ ਭਗਵੰਤ ਮਾਨ ਆਇਆ ਸੀਗਾ, ਮੈਂ ਗੰਨਮੈਨ ਨਹੀਂ ਲੈਂਦਾ, ਮੈਂ ਐਂ ਆ, ਮੈਂ ਜਾਹ ਕਰਦਾ, ਮੈਂ ਬਾਹ ਕਰਦਾ। ਇੱਕ ਗੱਲ ਤੇ ਖੜਿਆ ਹੋਵੇ ਦਿਖਾ ਦੇ। ਮੈਂ 3 ਘੰਟੇ ਦਾ ਪੰਜਾਬ ਆ, ਮੈਂ ਹੈਲੀਕਾਪਟਰ ਤੇ ਨਹੀਂ ਚੜ੍ਹਿਆ ਕਰਦਾ, ਮੈਂ ਕਾਰ ਤੇ ਆ ਜਾਇਆ ਕਰੂੰ।
ਸਵਾਲ ਸਭ ਤੋਂ ਵੱਡਾ ਜਿਹੜਾ ਅੱਜ ਖੜਾ ਹੋ ਰਿਹਾ ਸਾਡੇ ਅੱਗੇ ਕਿ ਪੰਜਾਬ ਨੂੰ ਅੱਗ ਦੀ ਭੱਠੀ ਝੋਕਿਆ ਜਾ ਰਿਹਾ, ਪੰਜਾਬ ਨੂੰ ਲਾਂਬੂ ਲਾਉਣ ਦੀਆਂ ਸਰਕਾਰਾਂ ਪੂਰੀ ਕੋਸ਼ਿਸ਼ ਕਰ। ਗੱਲ ਕੀਤੀ ਆ ਬੰਗਲਾਦੇਸ਼ੀਆਂ ਦੀ, ਉਹ ਨਾਂ ਪਤਾ ਕੀ ਰੱਖ ਰਹੇ ਇੱਥੇ ਆ ਕੇ? ਕੋਈ ਰਵੀ ਆ ਕਹਿੰਦਾ ਮੇਰਾ ਨਾਂ, ਕੋਈ ਕਹਿੰਦਾ ਮੇਰਾ ਆਸ਼ੂ ਹੈ, ਕੋਈ ਕਹਿੰਦਾ ਰਾਜੂ ਹੈ, ਕੋਈ ਕਹਿੰਦਾ ਸਾਹਿਲ ਹੈ। ਸਾਨੂੰ ਇਹ ਨਹੀਂ ਪਤਾ ਹੈ ਕੌਣ ਹੈ ਇਹ।
ਮਾਨਸਾ ਤੋਂ ਹਿੰਦੂ ਵੀਰ ਦਾ ਫੋਨ ਤਾਂ ਆਇਆ ਬਾਈ, ਤੇਰੇ ਨਾਲ ਅੱਧਾ ਘੰਟਾ ਚਰਚਾ ਕਰੀ।
ਇਹੀ ਮਸਲੇ ਦੇ ਉੱਤੇ ਵੀ ਇਹ ਸਰਕਾਰ ਇਹਨਾਂ ਦੀ ਪੜਤਾਲ ਕਿਉਂ ਨਹੀਂ ਕਰ ਰਹੀ, ਕੌਣ ਹੈ, ਕਿੱਥੋਂ ਆਏ ਆ, ਕੀ ਕੰਮਕਾਰ ਕਰਦੇ ਆ, ਇੱਥੇ ਖਬਰ ਆ ਕਿਹੜਾ ਕ੍ਰਾਈਮ ਕਰ ਰਹੇ ਆ। ਨਸ਼ਾ ਵੱਡੇ ਪੱਧਰ ਤੇ ਇਹੀ ਵੇਚਦੇ ਨੇ, ਇਹਨਾਂ ਦੀਆਂ ਬੁੜੀਆਂ ਛੱਡੀਆਂ ਹੋਈਆਂ ਨਸ਼ੇ ਦੇ ਉੱਤੇ। ਆ ਪਿੱਛੇ ਜਿਹੇ ਹੁਣ ਫੜਿਆ ਹੀ ਗਿਆ, ਕਿੰਨੇ ਕਿਲੋ ਹੈਰੋਇਨ ਫੜੀ ਗਈ ਉਹਦੀ, ਜਿਹੜੇ ਪਸ਼ੂ ਚਾਰਦੇ ਫਿਰਦੇ ਉਹਨਾਂ ਦੇ ਕੋਲ, ਬੰਦੇ ਦੇ ਕੋਲੋਂ। ਉਹ ਲੈ ਕੇ ਪਸ਼ੂਆਂ ਨਾਲ, ਲੈ ਕੇ ਨਾਲ ਸਾਧਨ ਲਈ ਫਿਰਦੇ ਆ, ਵਿੱਚ ਹੀ ਚਿੱਟਾ ਲੱਦੀ ਫਿਰਦੇ ਆ।
ਮੈਂ ਤਾਂ ਇਹ ਕਹਿਣਾ ਬਾਈ, ਫਿਰ ਇਹ ਹੁਣ 3 ਤਰੀਕ ਨੂੰ ਜਿਹੜਾ ਬੰਨ੍ਹ ਮਾਰਨਾ, ਹੁਣ ਮੰਨ ਲਾ ਪੰਜਾਬ 'ਚ ਕੁਛ ਇਹਨਾਂ ਨੇ ਡਿਬਰੂਗੜ੍ਹ ਸਾਈਡ ਤੇ ਕੋਈ ਮੁੰਡਾ ਬੋਲਣ ਵਾਲਾ ਤਾਂ ਛੱਡਿਆ ਨਹੀਂ, ਸਭ ਜੇਲ੍ਹਾਂ 'ਚ ਧੱਕਤੇ। ਹੁਣ ਤੂੰ ਕੱਲਾ ਰਹਿ ਗਿਆ, 3 ਤਰੀਕ ਤੋਂ ਪਹਿਲਾਂ ਤੈਨੂੰ ਵੀ ਚੱਕਣ ਦੀ ਤਿਆਰੀ ਆ, ਪੰਜਾਬ ਦਾ ਬਣੂ ਕੀ, ਕੌਣ ਲੜੂ ਪੰਜਾਬ
ਮੈਂ ਤਾਂ ਚੱਕ ਲੈਣ ਅੱਜ, ਮੈਨੂੰ ਚੱਕ ਲੈਣ ਕੱਲ੍ਹ, ਮੈਨੂੰ ਪਰਚਾ ਦੇ ਦੇਣ, ਮੈਨੂੰ ਜੇਲ੍ਹ ਸੁੱਟ ਦੇਣ। ਮੈਂ ਤਾਂ ਤੁਹਾਨੂੰ ਪੰਜਾਬ ਦੇ ਲੋਕੋ ਇੱਕੋ ਹੀ ਗੱਲ ਕਰਦਾ ਵੀ ਅਸੀਂ ਤਾਂ ਇਹ ਰਾਹ ਤੁਰ ਪਏ, ਸਾਡੀ ਸਮੁੱਚੀ ਟੀਮ ਤੁਰ ਪਈ। ਅਸੀਂ ਤਾਂ 3 ਤਰੀਕ ਨੂੰ ਬੰਨ੍ਹ ਵੀ ਮਾਰਾਂਗੇ, ਜਿੱਥੇ ਸਾਨੂੰ ਕੋਈ ਸੱਦੂਗਾ, ਬੁਲਾਊਗਾ, ਕੋਈ ਮਸਲਾ ਉੱਠੂਗਾ, ਅਸੀਂ ਜਾਵਾਂਗੇ ਵੀ। ਉਹ ਜਿਹੜਾ ਮਰਜ਼ੀ ਮਸਲਾ ਹੋਇਆ ਪੰਜਾਬ ਪੰਜਾਬੀਅਤ ਦਾ, ਅਸੀਂ ਨਹੀਂ ਪਿੱਛੇ ਹਟਣਾ। ਇਹਨੂੰ ਤੁਸੀਂ ਲੋਕਾਂ ਨੇ ਫੈਸਲਾ ਕਰਨਾ ਵੀ ਤੁਸੀਂ ਘਰਾਂ 'ਚ ਬੈਠਣਾ ਕਿ ਨਿਕਲ ਕੇ ਆਉਣਾ, ਕਿ ਜ਼ਹਿਰਾਂ ਪੀ ਕੇ ਮਰਨਾ ਹੈ, ਕਿ ਛਿੱਤਰ ਖਾਣੇ ਆ, ਤਾਂ ਤੁਹਾਡੀ ਮਰਜ਼ੀ ਆ, ਖਾਈ ਚੱਲੋ, ਮਰੀ ਚੱਲੋ, ਸਾਡੇ ਨਾਲ ਜੋ ਮਰਜ਼ੀ ਕਰੀ ਚੱਲੋ। ਅਸੀਂ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਭਰਾਵੋ, ਅਸੀਂ ਤਿਆਰ ਆ, ਅਸੀਂ ਅੱਗੇ ਵੀ ਲੱਗੇ ਹੋਏ ਆ, ਅਸੀਂ ਕਹਿ ਵੀ ਚੁੱਕੇ ਆ ਵੀ ਇੱਕ ਪਾਸਾ ਹੋਊਗਾ, ਜਾਂ ਅਸੀਂ ਬੰਦ ਹੋਵਾਂਗੇ ਤੇ ਜਾਂ ਇਹ ਪਾਣੀ ਬੰਦ ਹੋਣਗੇ, ਜ਼ਹਿਰਾਂ ਬੰਦ ਹੋਣਗੀਆਂ, ਇੱਕੋ ਗੱਲ ਹੋਣੀ ਆ। ਤੁਸੀਂ ਫੈਸਲਾ ਕਰਨਾ, ਜ਼ਹਿਰਾਂ ਬੰਦ ਕਰਨੀਆਂ ਕਿ ਤਮਾਸ਼ਾ ਦੇਖਣਾ ਘਰਾਂ 'ਚ ਬੈਠ ਕੇ, ਉਹ ਫੈਸਲਾ ਕਰ ਲਓ। ਅਸੀਂ ਹਰ ਹਾਲ ਦੇ ਵਿੱਚ ਇਹ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਜਾਂ ਉਦੋਂ ਪਹਿਲਾਂ ਪਹਿਲਾਂ ਜ਼ਹਿਰਾਂ, ਜਿਹੜਾ 9 ਕਰੋੜ ਲੀਟਰ ਤੁਸੀਂ ਜ਼ਹਿਰ ਰੋਜ਼ ਪਾ ਰਹੇ ਹੋ ਕੈਮੀਕਲ ਉਹਦੇ ਵਿੱਚ ਸਤਲੁਜ ਤੇ, ਸਾਰਾ ਦੱਖਣੀ ਮਾਲਵਾ ਮਾਰਤਾ, ਬੀਕਾਨੇਰ ਤੱਕ ਦੇ ਲੋਕ ਮਾਰਤੇ, ਗੰਗਾਨਗਰ ਤੱਕ ਦੇ ਲੋਕ ਮਾਰਤੇ, ਉਹ ਬੰਦ ਕਰ ਦਿਓ ਜ਼ਹਿਰਾਂ। ਤੇ ਨਹੀਂ ਫਿਰ ਅਸੀਂ 3 ਤਰੀਕ ਨੂੰ ਬੰਦ ਕਰਨੀਆਂ ਹੀ ਕਰਨੀਆਂ, ਉਹਦੇ 'ਚ ਸਾਡੇ ਲੋਕ ਸਾਥ ਦੇ ਗਏ ਤਾਂ ਤੁਹਾਨੂੰ ਦਿਖਾ ਦਾਂਗੇ ਵੀ ਆਹ ਕਰਿਆ ਪਿਆ ਜ਼ਹਿਰ ਬੰਦ। ਨਹੀਂ, ਤੁਹਾਡੀ ਮਰਜ਼ੀ ਆ ਭਰਾਵੋ, ਠੀਕ ਆ, ਮਗਰੋਂ ਪਛਤਾਉਣ ਦਾ ਕੋਈ ਫਾਇਦਾ ਨਹੀਂ। ਆਹ ਹੋ ਗਿਆ ਓਏ, ਮਰ ਗਏ ਓਏ, ਕੈਂਸਰ ਹੋ ਗਿਆ ਓਏ, ਤੁਹਾਡਾ ਜਵਾਕ ਨੂੰ ਐ ਹੋ ਗਿਆ ਓਏ, ਅਪਾਹਜ ਜਵਾਕ, ਲੂਲੇ ਲੰਗੜੇ ਕਾਣੇ ਅੰਨ੍ਹੇ ਮੰਦਬੁੱਧੀ ਜਵਾਕ ਪੈਦਾ ਹੋਣ ਲੱਗ ਗਏ ਉਹ ਜ਼ਹਿਰਾਂ ਪੀ ਪੀ ਕੇ।
ਉਹ ਕਹਿੰਦੇ ਪਾਣੀ ਤਾਂ ਆਪਾਂ ਪੀਣ ਨੂੰ ਮੁੱਲ ਵੀ ਲੈ ਸਕਦੇ ਹਾਂ। ਹੁਣ ਬਾਹਰ ਜਾਂਦੇ ਹਾਂ, ਉਦੋਂ ਨਹੀਂ ਕਿਤੇ ਮੁੱਲ ਲੈ ਕੇ ਆਉਂਦੇ ਬੋਤਲਾਂ। ਕਹਿੰਦੇ ਆਪਾਂ ਪੀਣ ਨੂੰ ਮੁੱਲ ਲੈ ਸਕਦੇ ਹਾਂ ਪਾਣੀ ਤਾਂ। ਫੇਰ ਮੁੰਡਾ ਗਰਲਾਲ ਆ ਸਰਪੰਚ, ਉਹ ਕਹਿੰਦਾ ਬਾਈ, ਕਹਿੰਦਾ ਜਿਹੜਾ ਜ਼ਹਿਰ ਆ, ਕਹਿੰਦਾ ਇਹ ਤਾਂ ਪਾਣੀ ਖਰਾਬ ਕਰਦਾ ਹੀ ਕਰਦਾ।
ਹਾਂ।
ਇੱਕ ਬਜ਼ੁਰਗ ਬੋਲਿਆ, ਕਹਿੰਦਾ ਯਾਰ ਧਰਤੀ 'ਚ ਪਾਣੀ ਕਿੱਥੇ ਪਾਉਂਦੇ ਆ, ਉੱਥੋਂ ਤੁਰਿਆ ਆਉਂਦਾ ਤੁਰਿਆ ਆਉਂਦਾ ਕਹਿੰਦਾ ਪਾਣੀ ਸਾਫ਼ ਹੋ ਜਾਂਦਾ।
ਥੱਲੇ ਫਿਲਟਰ ਲਾਇਆ ਨਾ, ਨਾਲ ਹੀ ਨਿਬੜ
ਨਹੀਂ, ਨਹੀਂ, ਜਾਂਦਾ। ਵੀ ਇੱਥੋਂ ਤੱਕ ਤਾਂ ਸਾਫ਼ ਹੋ ਜਾਂਦਾ।
ਇਹਨਾਂ ਲੋਕਾਂ ਦਾ ਸੋਚ ਦਾ ਪੱਧਰ ਦੇਖੋ, ਉਹਨਾਂ ਨੂੰ ਸਿਰਫ ਇਹ ਹੈ ਵੀ ਇਹ ਸਾਡੀ ਪਤਾ ਨਹੀਂ ਪਾਰਟੀ ਦੀ ਸਰਕਾਰ ਹੈ, ਉਹਦੇ ਖਿਲਾਫ ਬੋਲਦੇ ਆ।
ਵੀ ਉਹਨੂੰ ਹਾਂ।
ਵੀ ਐਡੇ ਯਾਰ ਘਟੀਆ ਤੇ ਦਲਾਲ ਕਿਸਮ, ਦੱਲੇ ਕਿਸਮ ਦੇ ਲੋਕ ਵੀ ਤੁਹਾਨੂੰ ਪਾਰਟੀਆਂ ਦੀਂਹਦੀਆਂ, ਤੁਹਾਡੇ ਜਵਾਕ ਮਰ ਚੱਲੇ, ਤੁਹਾਨੂੰ ਉਹ ਨਹੀਂ ਦੀਂਹਦਾ। ਹੈਰਾਨੀ ਦੀ ਗੱਲ ਦੇਖੋ, ਇੱਕ ਬਜ਼ੁਰਗ ਬੰਦਾ ਕਹਿੰਦਾ ਪਾਣੀ, ਉਹ ਪੱਤਣ 'ਚ ਪਾਣੀ ਜ਼ਹਿਰ ਪਾਤੀ ਕਿਵੇਂ ਸਾਫ਼, ਸਿੱਧਾ ਬੋਰ ਕਰਕੇ ਥੱਲੇ ਮਾਰਦੇ ਆ। ਦਰਿਆ ਦਾ ਜਿਹੜਾ ਕੈਮੀਕਲ ਇਹ ਪਾਉਂਦੇ ਨੇ, ਉਹਦਾ ਕਿਸੇ ਵੀ ਤਰੀਕੇ ਨਾਲ ਸਾਫ਼ ਨਹੀਂ ਹੋ ਸਕਦਾ, ਜਿਹੜਾ ਕੈਮੀਕਲ ਇਹ ਪਾਉਂਦੇ ਆ।
ਚਾਹ ਗੁੜ ਨੂੰ ਤਾਂ ਪੈਸੇ ਨਹੀਂ, ਪਾਣੀ ਕੌਣ ਮੁੱਲ ਲੈ ਲੂ? ਮਹਿੰਗਾਈ ਨੇ ਤਾਂ ਲੋਕ ਤੰਗ ਕਰ ਛੱਡੇ, ਚਾਰੇ ਪਾਸੇ ਤਾਂ ਮਾਰੇ ਖੜੇ ਆ ਯਾਰ।
ਇਹੀ ਸਾਨੂੰ ਆਹੀ ਚੀਜ਼ ਲੈ ਬੈਠੀ, ਅਸੀਂ ਪਾਰਟੀਆਂ 'ਚ ਫਸੇ ਬੈਠੇ ਆ, ਧੜਿਆਂ 'ਚ ਫਸੇ ਬੈਠੇ ਆ। ਇਹਨਾਂ ਨੂੰ ਲੱਗਦਾ ਜਿਹੜੀ ਵੀ ਗੱਲ ਆਉਂਦੀ ਹੈ ਕਿ ਸਰਕਾਰ ਦੇ, ਪਹਿਲਾਂ ਦੂਜੀਆਂ ਸਰਕਾਰਾਂ ਸੀ, ਉਦੋਂ ਲੋਕ ਬੋਲਦੇ ਸੀ, ਉਹਨਾਂ ਨੂੰ ਲੱਗਦਾ ਸਾਡੀਆਂ ਸਰਕਾਰਾਂ ਦੇ ਖਿਲਾਫ ਬੋਲਦੇ ਆ, ਉਹ ਉਹਨਾਂ ਦੇ ਹੱਕ 'ਚ ਭੁਗਤਦੇ ਸੀ। ਇਹ ਲੋਕ ਐਡੇ ਘਟੀਆ, ਨਖਿੱਧ, ਨਿਕੰਮੇ, ਦਲਾਲ ਟਾਈਪ ਲੋਕ ਹੋ ਗਏ ਸਾਡੇ ਪੰਜਾਬ ਦੇ। ਇਹ ਕਦੇ ਪੰਜਾਬ ਦੇ ਹੱਕ 'ਚ ਭੁਗਤੇ ਹੀ ਨਹੀਂ। ਭੁਗਤੇ ਕਦੇ ਬਾਦਲਾਂ ਦੇ, ਕਦੇ ਕਾਂਗਰਸੀਆਂ ਦੇ, ਕਦੇ ਬੀਜੇਪੀ ਦੇ, ਕਦੇ ਬੌਕਲ ਵਾਲਿਆਂ ਦੇ। ਆਹ ਕਰਤੂਤ ਇਹਨਾਂ ਲੋਕਾਂ ਦੀ ਆ।
ਲਾ ਬਾਈ, ਤੈਨੂੰ ਨਵੀਂ ਗੱਲ ਸੁਣਾਉਣਾ। ਐਮਐਲਏ ਐਤਕੀ ਮੰਡੀਆਂ 'ਚ ਫਿਰਦਾ ਸੀਗਾ, ਜਿਹੜੇ ਝਾੜੂ ਵਾਲੇ ਮੂਹਰੇ ਚਮਚੇ ਹੁੰਦੇ ਸੀ, ਆਪਦਾ ਝੋਨਾ 4-4 ਕਿਲੋ ਦੀ ਕਾਟ ਤੇ ਚੁਕਾਤਾ ਸੈਲਰਾਂ ਨੂੰ ਤੇ ਉਹਨੂੰ ਬਰਫੀ ਖਵਾਈ ਗਏ ਥਾਂ ਥਾਂ ਪਿੰਡਾਂ 'ਚ ਵੀ ਸਾਡਾ ਐਮਐਲਏ ਨੂੰ ਨਾ ਮਾੜਾ ਕਹਿ ਦਿਓ, ਘਾਟਾ ਆਪ ਖਾਈ ਗਏ। ਲੈ ਇੱਥੋਂ ਤੱਕ ਪਹੁੰਚੇ ਪਏ ਆ ਇਹ, ਇਹਨਾਂ ਦਾ ਕੋਈ ਹੱਲ ਨਹੀਂ।
ਐ ਨਿੱਘਰ ਚੁੱਕੇ ਆ। ਹਾਂ। ਇੰਨਾ ਨਿੱਘਰ ਚੁੱਕੇ ਆ।
ਹਾਂ, ਇੰਨੇ ਦੇਖ ਲੈ ਚਮਚੇ ਬਣ ਗਏ।
ਓਏ ਲੜਨ ਵਾਲਿਆਂ ਦਾ ਰੱਬ ਸਾਥ ਦਿੰਦਾ ਲੋਕੋ, ਸੱਚ ਤੇ ਹੱਕ ਤੇ ਜਿਹੜੇ ਲੋਕ ਲੜਦੇ ਆ ਰੱਬ ਨਾਲ ਖੜਦਾ ਆ ਕੇ। ਉਹ ਤੁਸੀਂ ਤਾਂ ਬੇਈਮਾਨ ਹੋਏ ਬੈਠੇ ਆ, ਲੜਾਈ ਵੀ ਨਹੀਂ ਲੜ ਸਕਦੇ, ਨਾਲ ਕੌਣ ਖੜੂ? ਨਾ ਲੋਕ ਖੜਨ, ਨਾ ਰੱਬ ਖੜੇ। ਸੱਚਾਈ ਦੀ ਜਿੱਤ ਹੁੰਦੀ ਆ, ਠੀਕ ਆ, ਤਕਲੀਫ ਹੁੰਦੀ ਆ, ਸੱਚ ਨੂੰ ਬਹੁਤ ਕੁਝ ਝੱਲਣਾ ਪੈਂਦਾ। ਐਵੇਂ ਨਹੀਂ ਕਿਹਾ ਗਿਆ ਵੀ ਸੱਚ ਨੂੰ ਕਾਲ ਕੋਠੜੀਆਂ ਨੇ, ਫਾਂਸੀਆਂ ਨੇ, ਪਰ ਸੱਚ ਜਿੱਤਦਾ। ਜੇ ਤੁਸੀਂ ਆਹ ਦਲਾਲਪਣਾ ਕਰਨ ਲੱਗ ਗਏ, ਤੁਹਾਡੇ ਆਹ ਮਾਨਸਿਕਤਾ ਬਣ ਗਈ, ਤੁਹਾਡੇ ਨਾਲ ਨਾ ਰੱਬ ਨੇ ਕੋਈ ਢੋਈ ਦੇਣੀ ਆ, ਨਾ ਰੱਬ ਨੇ ਖੜਨਾ, ਲੋਕਾਂ ਨੇ ਖੜਨਾ ਹੀ ਕੀ ਆ। ਅਕਲ ਨੂੰ ਹੱਥ ਮਾਰੋ ਆਪਣੀ ਨੂੰ, ਅਕਲ ਨੂੰ ਹੱਥ ਮਾਰੋ, ਜਿੱਧਰ ਨੂੰ ਹੋ ਤੁਰੇ ਆ, ਇਹ ਗੱਲ ਨੂੰ ਸੋਚੋ, ਬਣ ਕੀ ਰਿਹਾ ਤੁਹਾਡੇ ਨਾਲ। ਆ ਜਿਹੜੇ ਜਿੰਨੇ ਚੇਲੇ ਚਮਚੇ ਫਿਰਦੇ ਆ ਨਾ ਸਾਰੀਆਂ ਪਾਰਟੀਆਂ ਦੇ, ਜਿਹੜੀ ਗੱਲ ਤੂੰ ਕਰਦਾ, ਝੋਨਾ ਕੁਛ ਵੀ ਨਹੀਂ ਵਿਕਣਾ ਇੱਥੇ, ਕੁਛ ਵੀ ਨਹੀਂ ਚੱਕਣਾ। ਪਾਣੀ ਤੁਹਾਡਾ ਗਿਆ ਮੁੱਕਣ ਦਾ, ਖਤਮ ਕਹਾਣੀ ਉਹ ਤੁਹਾਡੇ ਕੋਲ 12-15 ਸਾਲ ਦੀ ਹੈ। ਤੁਸੀਂ ਲੋਕਾਂ ਨੇ ਦਾਤਣੀ ਪਿੱਟਣਾ ਹੈ, ਤੁਸੀਂ ਲੋਕਾਂ ਨੂੰ ਮਰਨਾ ਨਾ, ਆਪਣੀ ਚੂਲੀ ਚੂਲੀ ਪਾਣੀ ਨੂੰ ਤਰਸਣਾ ਹੈ, ਉਦੋਂ ਤੁਹਾਡੇ ਲੋਕਾਂ ਨੂੰ ਅਕਲ ਆਈ। ਆ ਮੇਰੇ ਪਿੰਡ ਵਾਲੇ ਖੜੇ ਆ, ਦੱਸੋ ਆਪਣੇ ਪਿੰਡ 'ਚ ਕਿਆ ਟੋਟੇ ਪੈ ਗਏ ਮੋਟਰਾਂ 'ਚ ਐਤਕੀ?
ਪੈ ਗਏ ਦੋ ਦੋ।
ਤਿੰਨ ਤਿੰਨ, ਦੋ ਦੋ ਤਾਂ ਪੱਕੇ ਹੀ ਪੈ ਗਏ।
ਨਾਲੇ ਬਈ ਆਹ ਪਹਿਲਾਂ ਆਹ ਜਿਹੜੇ ਵੱਡੇ ਵੱਡੇ ਸਟੋਰ ਆ, ਪਹਿਲਾਂ ਤਾਂ ਬੋਤਲਾਂ ਵਿਕਦਾ ਹੁੰਦਾ ਸੀ, ਹੁਣ ਤਾਂ ਵੱਡੇ ਵੱਡੇ ਗੇਲਣ ਆਉਣ ਲੱਗ ਗਏ ਪਾਣੀ ਦੇ, ਜਿਹੜਾ ਹੁਣ 75-80 ਰੁਪਏ ਰੇਟ।
ਪਾਣੀ ਨਹੀਂ, ਗੱਲ ਦੇਖੋ ਕੀਤੀ ਬੰਦੇ ਨੇ ਕਿ ਪਾਣੀ ਮੁੱਲ ਲੈ ਕੇ ਪੀ।
ਹਾਂ, ਮੁੱਲ ਲੈ ਕੇ ਪੀ ਲਾਂਗੇ।
ਮੁੱਲ ਦਾ ਪਹਿਲੀ ਗੱਲ ਮਿਨਰਲ ਹੁੰਦਾ, ਕੋਈ ਤੁਹਾਨੂੰ ਤੱਤ ਚਾਹੀਦਾ ਹੈ ਅੱਜ, ਉਹ ਤੁਸੀਂ ਫਸਲਾਂ ਨੂੰ ਲਾਓਗੇ, ਤੁਹਾਡੀ ਕਣਕ ਨੂੰ ਲਾਓਗੇ, ਉਹੀ ਕਣਕ ਖਾਓਗੇ, ਪਸ਼ੂਆਂ ਨੂੰ ਪਿਆਓਗੇ। ਆ ਵਾਟਰ ਬੱਸਾਂ ਰਾਹੀਂ ਨਹਿਰਾਂ ਦਾ ਪਾਣੀ ਪਿੰਡਾਂ 'ਚ ਆਉਂਦਾ, ਉਹ ਕਿੱਡੀ ਯਾਰ ਸਾਡੀ ਸੋਚ ਹੀ ਨਿਖਿੱਧ ਹੋ ਚੁੱਕੀ ਆ ਯਾਰ।
ਊਂ ਬਾਈ ਹੁਣ ਅੱਖ ਤੇਰੇ ਤੇ ਹੀ ਰਹਿ ਗਈ ਵੀ ਇਹ ਬੋਲਦਾ ਸੱਚ, ਵੀ ਬਾਕੀ ਦਾ ਸਿੱਟ ਲਏ, ਇਹਨੂੰ ਸਿੱਟ ਗਏ, ਸਰਕਾਰ ਤੇਰੇ ਤੇ ਹੀ ਹੋਈ ਖੜੀ ਆ।
ਕੋਈ ਗੱਲ ਨਹੀਂ ਪੰਜਾਬੀ ਕੋ।
ਆ ਜਦੋਂ ਹੁਣ ਬੰਨ੍ਹ ਲਾ, ਪੰਜਾਬੀਓ ਇਕੱਠੇ ਹੋ ਜਾਓ, ਨਹੀਂ ਬੰਨ੍ਹ ਲਾਉਣ ਤੋਂ ਪਹਿਲਾਂ।
ਸਾਨੂੰ ਕੋਈ ਸੁੱਖ ਦੀ ਨੀਂਦ ਤਾਂ ਸੌਣ ਨਹੀਂ ਦਿੰਦਾ, ਵੀ ਰੋਜ਼ ਆ ਕੇ ਪੁਲਿਸ ਘੇਰ ਲੈਂਦੀ ਹੈ।
ਠੀਕ ਹੈ ਬਾਈ, ਠੀਕ ਹੈ ਬਾਈ, ਬੰਦ ਕਰ ਦਈਏ ਹੁਣ?
ਕਰ ਦਿਓ ਬਾਈ।
ਲਾ ਬਾਈ, ਆਏਂ ਆ ਵੀ ਹੁਣ ਬੰਨ੍ਹ ਮਾਰਨ ਵੇਲੇ ਇਕੱਠੇ ਹੋ ਜਾਓ ਪੰਜਾਬੀਓ, ਨਹੀਂ ਫਿਰ ਕੰਮ ਖਰਾਬ ਹੀ ਆ।